ਅਕਾਲੀ ਦਲ ਬਚਾਉਣਾ, ਅਕਾਲੀ ਦਲ ਚਾਹੀਦਾ। ਅਸੀਂ ਕਦੋਂ ਕਹਿੰਦੇ ਨਹੀਂ ਚਾਹੀਦਾ, ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ, ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ, ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ। ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ। ਇੱਕ ਪਰਿਵਾਰ ਦੀ ਗੱਲ ਹੋਈ ਹੈ, ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ, ਬਾਕੀ ਮਰ ਗਈ ਹੈ ਕੌਮ। ਮੈਂ ਐਲਾਨ ਕਰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ, ਪੰਥ ਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ, ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਵੇ, ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ, ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ, ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ।
ਜਥੇਦਾਰ ਜੀ, ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਆ ਜਥੇਦਾਰ ਸਰਕਾਰੀ ਨੇ, ਹਾਂਜੀ, ਆ ਤੁਸੀਂ ਹੁਣ ਕਹਿ ਕੇ ਹਟੇ ਹੋ ਵੀ ਇਹ ਜਥੇਦਾਰ ਸਰਕਾਰੀ ਨੇ। ਕੁਝ ਦੇਰ ਪਹਿਲਾਂ ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲਬਾਤ ਕਰੀਏ, ਭਰਾ ਦਾ ਵੀ ਜੰਗ ਨਾ ਹੋਵੇ, ਭਰਾ ਭਰਾ ਇਕੱਠੇ ਬੈਠੀਏ। ਅੱਜ ਇਹ ਇੱਕਦਮ ਕਿਉਂ ਬਦਲ ਗਿਆ ਜੀ ਸਰ?
ਨਹੀਂ, ਜਦੋਂ ਯੋਧੇ ਤੁਰਦੇ ਹੋਣ ਨਾ, ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ, ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ, ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ, ਕਿਉਂਕਿ ਧੱਕੇ ਨਾਲ ਬੈਠੇ ਹੋਏ ਨੇ ਇੱਥੇ, ਧੱਕੇ ਨਾਲ।
ਤੁਸੀਂ ਉਹਨਾਂ ਨੂੰ ਚਿੱਠੀਆਂ ਲਿਖਦੇ ਰਹੇ ਹੋ ਨਾ,
ਸੋ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ, ਚਲੋ ਉਹਨਾਂ ਦੀ ਮਰਜ਼ੀ, ਆਪਾਂ ਆਪਣੀ ਕੋਸ਼ਿਸ਼ ਕੀਤੀ ਆ, ਅੱਗੇ ਸਮਾਂ ਦੱਸੂਗਾ।
ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ, ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ। ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਇਹ ਤੇ ਮਾਣ।
ਓਏ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਚੜਾਈਆਂ ਭਰਾਵਾ, ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲਈ। ਅਕਾਲੀ ਦਲ ਬਚਾਉਣਾ, ਅਕਾਲੀ ਦਲ ਚਾਹੀਦਾ। ਅਸੀਂ ਕਦੋਂ ਕਹਿੰਦੇ ਨਹੀਂ ਚਾਹੀਦਾ, ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ, ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ, ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ। ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ। ਇੱਕ ਪਰਿਵਾਰ ਦੀ ਗੱਲ ਹੋਈ ਹੈ, ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ, ਬਾਕੀ ਮਰ ਗਈ ਹੈ ਕੌਮ। ਮੈਂ ਐਲਾਨ ਕਰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ, ਪੰਥ ਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ, ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਵੇ, ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ, ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ, ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ।
ਜਥੇਦਾਰ ਜੀ, ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਆ ਜਥੇਦਾਰ ਸਰਕਾਰੀ ਨੇ, ਹਾਂਜੀ, ਆ ਤੁਸੀਂ ਹੁਣ ਕਹਿ ਕੇ ਹਟੇ ਹੋ ਕਿ ਇਹ ਜਥੇਦਾਰ ਸਰਕਾਰੀ ਨੇ, ਕੁਝ ਦੇਰ ਪਹਿਲਾਂ ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲਬਾਤ ਕਰੀਏ, ਭਰਾ ਦਾ ਵੀ ਜੰਗ ਨਾ ਹੋਵੇ, ਭਰਾ ਭਰਾ ਇਕੱਠੇ ਬੈਠੀਏ। ਅੱਜ ਇਹ ਇੱਕਦਮ ਕਿਉਂ ਬਦਲ ਗਿਆ ਜੀ ਸਰ?
ਨਹੀਂ, ਜਦੋਂ ਯੋਧੇ ਤੁਰਦੇ ਹੋਣ ਨਾ, ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ, ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ, ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ, ਕਿਉਂਕਿ ਧੱਕੇ ਨਾਲ ਬੈਠੇ ਹੋਏ ਨੇ ਇੱਥੇ, ਧੱਕੇ ਨਾਲ।
ਤੁਸੀਂ ਉਹਨਾਂ ਨੂੰ ਚਿੱਠੀਆਂ ਲਿਖਦੇ ਰਹੇ ਹੋ ਨਾ।
ਸੋ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ, ਚਲੋ ਉਹਨਾਂ ਦੀ ਮਰਜ਼ੀ, ਆਪਾਂ ਆਪਣੀ ਕੋਸ਼ਿਸ਼ ਕੀਤੀ ਆ, ਅੱਗੇ ਸਮਾਂ ਦੱਸੂਗਾ।
ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ, ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ। ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਇਹ ਤੇ ਮਾਣ।
ਓਏ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਚੜਾਈਆਂ ਭਰਾਵਾ, ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲਈ। ਅਕਾਲੀ ਦਲ ਬਚਾਉਣਾ, ਅਕਾਲੀ ਦਲ ਚਾਹੀਦਾ, ਅਸੀਂ ਕਦੋਂ ਕਹਿੰਦੇ ਨਹੀਂ ਚਾਹੀਦਾ, ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ, ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ, ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ। ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ। ਇੱਕ ਪਰਿਵਾਰ ਦੀ ਗੱਲ ਹੋਈ ਹੈ, ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ, ਬਾਕੀ ਮਰ ਗਈ ਹੈ ਕੌਮ। ਮੈਂ ਐਲਾਨ ਕਰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ, ਪੰਥ ਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ, ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਵੇ, ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ, ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ, ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ।
ਜਥੇਦਾਰ ਜੀ, ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਆ ਜਥੇਦਾਰ ਸਰਕਾਰੀ ਨੇ, ਹਾਂਜੀ, ਆ ਤੁਸੀਂ ਹੁਣ ਕਹਿ ਕੇ ਹਟੇ ਹੋ ਕਿ ਇਹ ਜਥੇਦਾਰ।
ਸਰਕਾਰੀ ਨੇ ਕੁਝ ਦੇਰ ਪਹਿਲਾਂ ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲਬਾਤ ਕਰੀਏ, ਭਰਾ ਭਰਾ ਵੀ ਜੰਗ ਨਾ ਹੋਵੇ, ਭਰਾ ਭਰਾ ਇਕੱਠੇ ਬੈਠੀਏ। ਅੱਜ ਇਹ ਇੱਕਦਮ ਕਿਉਂ ਬਦਲ ਗਿਆ ਜੀ ਸਾਰਾ?
ਨਹੀਂ, ਜਦੋਂ ਯੋਧੇ ਤੁਰਦੇ ਹੋਣ ਨਾ, ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ, ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ, ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ, ਕਿਉਂਕਿ ਧੱਕੇ ਨਾਲ ਬੈਠੇ ਹੋਏ ਨੇ ਇੱਥੇ, ਧੱਕੇ ਨਾਲ।
ਤੁਸੀਂ ਉਹਨਾਂ ਨੂੰ ਚਿੱਠੀਆਂ ਲਿਖਦੇ ਰਹੇ ਹੋ ਨਾ,
ਸੋ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ। ਚਲੋ ਉਹਨਾਂ ਦੀ ਮਰਜ਼ੀ, ਆਪਾਂ ਆਪਣੀ ਕੋਸ਼ਿਸ਼ ਕੀਤੀ ਆ, ਅੱਗੇ ਸਮਾਂ ਦੱਸੂਗਾ।
ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ, ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ। ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਇਹ ਤੇ ਮਾਣ।
ਓਏ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਚੜਾਈਆਂ ਭਰਾਵਾ, ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲਈ।